ਪਿਛਲੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੂਹ ਜਥੇਬੰਦੀਆਂ, ਸਭਾਵਾਂ, ਵਿਦਵਾਨਾਂ ਅਤੇ ਬੁੱਧੀਜੀਵੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਯੁਕਤੀ ਅਤੇ ਹਟਾਉਣ ਸੰਬੰਧੀ ਸੁਝਾਅ ਮੰਗੇ ਗਏ। ਉਹਨਾਂ ਦੇ ਅਨੁਸਾਰ ਨਾਮਧਾਰੀ ਸਿੰਘਾਂ ਨੇ ਆਪਣੇ ਵਰਤਮਾਨ ਗੁਰੂ ਠਾਕੁਰ ਦਲੀਪ ਸਿੰਘ ਜੀ ਦੇ ਆਦੇਸ਼ ਅਨੁਸਾਰ ਲਿਖਤੀ ਰੂਪ ਵਿੱਚ ਆਪਣੇ ਸੁਝਾਅ ਧਾਮੀ ਜੀ ਨੂੰ ਪੇਸ਼ ਕੀਤੇ ਹਨ।
ਸਮੁੱਚੀ ਗੱਲ ਮੈਂ ਕਰਨ ਵਾਸਤੇ ਅਸੀਂ ਨਾਮਧਾਰੀ ਸੰਗਤ ਆਈ ਹਾਂ ਵੀ ਜਿਹੜਾ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਬਣਦੇ ਨੇ, ਉਹਨਾਂ ਨੂੰ ਪੂਰੀ ਮਰਿਆਦਾ ਨਾਲ, ਮਾਨ ਮਰਿਆਦਾ ਨਾਲ ਉਹਨਾਂ ਦਾ ਸਮਾਜ ਵਿੱਚ ਪੂਰਨ ਤੌਰ ਤੇ ਇੱਜ਼ਤ ਹੋਣੀ ਚਾਹੀਦੀ। ਇੱਕ ਤੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਲਗਾਏ ਜਾਣ, ਉਹ ਪੂਰੀਆਂ ਸਿੱਖ ਸੰਪਰਦਾਵਾਂ ਦੇ ਸਹਿਮਤੀ ਨਾਲ ਲਾਈਆਂ ਜਾਣ। ਅਗਰ ਕੱਲ੍ਹ ਨੂੰ ਉਹਨਾਂ ਨੂੰ ਲਾਹਣਾ ਵੀ ਪੈਂਦਾ ਹੈ, ਅਗਰ ਲਾਹੁੰਦੇ ਆਪਾਂ ਤਾਂ ਲਾਹਣ ਵਿੱਚ ਸਨਮਾਨਯੋਗ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੀ ਵਿਦਾਇਗੀ ਇੱਥੋਂ ਹੋਣੀ ਚਾਹੀਦੀ ਹੈ। ਨਹੀਂ, ਉਹ ਇੰਪਲੀਮੈਂਟ ਹੋਵੇ ਜਾਂ ਨਾ ਹੋਵੇ, ਲੇਕਿਨ ਅਸੀਂ ਸਿੱਖ ਜਗਤ ਦਾ ਅਟੁੱਟ ਅੰਗ ਹੈਗੇ ਆ। ਅਸੀਂ ਸਤਿਗੁਰੂ ਨਾਨਕ ਦੇਵ ਜੀ ਦੇ ਕੱਟੜ ਪੈਰੋਕਾਰ ਹਾਂ, ਸਤਿਗੁਰੂ ਗੋਬਿੰਦ ਸਿੰਘ ਦੇ ਕੱਟੜ ਸਿੱਖ ਹਾਂ ਔਰ ਅੰਮ੍ਰਿਤਧਾਰੀ ਸੰਤ ਖਾਲਸੇ ਹਾਂ ਅਸੀਂ। ਸੋ ਇਸ ਕਰਕੇ ਅਸੀਂ ਆਪਣੇ ਹਿਸਾਬ ਨਾਲ ਸਾਨੂੰ ਹੱਕ ਹੈ ਇਹ ਗੱਲ ਕਰਨ ਦਾ, ਅੱਗੇ ਮੰਨੀ ਜਾਏ ਨਾ ਮੰਨੀ ਜਾਏ ਉਹਨਾਂ ਦੀ। ਪਿਛਲੀਆਂ ਘਟਨਾਵਾਂ ਵੇਖੋ, ਇਸ ਤਰ੍ਹਾਂ ਹੁੰਦਾ ਕਿ ਘਟਨਾਵਾਂ ਤੇ ਮਾੜਾ ਮੋਟਾ ਤਾਂ ਹੁੰਦਾ ਰਹਿੰਦਾ, ਚੱਲਦਾ ਰਹਿੰਦਾ, ਜਿੰਨੀ ਦੇਰ ਇਹ ਦੁਨੀਆ ਚੱਲੇਗੀ ਮਾੜਾ ਮੋਟਾ ਤਾਂ ਕੁਛ ਨਾ ਕੁਛ ਹੁੰਦਾ ਰਹੇਗਾ। ਲੇਕਿਨ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ, ਜੇ ਪਿੱਛੇ ਕੋਈ ਗਲਤ ਹੋਇਆ ਤੇ ਉਹ ਅੱਗੋਂ ਨਾ ਹੋਵੇ।